ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ ਜੀ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਕੈਪ, ਕਿਸੇ ਵੀ ਪ੍ਰੋਜੈਕਟ ਤੇ ਇਸ ਡਿਜ਼ਾਈਨ ਨੂੰ ਪਾਵਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ ਤੇ ਬਹੁਤ ਹੀ ਜਲਦੀ ਜਲਦੀ ਬਣਦਾ। 6 ਸਲਾਈਆਂ ਦਾ ਆਪਣਾ ਡਿਜ਼ਾਈਨ ਹੈ। 6 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, 6 ਦੇ ਮਲਟੀਪਲ, ਤਿੰਨ ਕੁੰਡੇ ਆਪਾਂ ਵਾਧੂ ਰੱਖ ਲੈਣੇ ਤੇ ਦੋ ਕੁੰਡੇ ਕੰਨੀਆਂ ਵਾਸਤੇ ਰੱਖ ਲੈਣੇ, ਠੀਕ ਹੈ। ਇੱਕ ਇੱਧਰ ਕੰਨੀ ਤੇ ਇੱਕ ਇੱਧਰ ਕੰਨੀ ਤੇ, ਠੀਕ ਹੈ। ਜਿਵੇਂ 6 6 6 ਇਸ ਤਰ੍ਹਾਂ ਕਰਕੇ ਕੁੰਡੇ ਲੈਣੇ ਆ, ਉਸ ਤੋਂ ਬਾਅਦ ਤਿੰਨ ਕੁੰਡੇ, ਫਿਰ ਦੋ ਕੁੰਡੇ ਤੇ ਆਪਣਾ ਡਿਜ਼ਾਈਨ ਹੈ ਜਿਹੜਾ ਸੈੱਟ ਹੋ ਜਾਂਦਾ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ Sarb Creation YouTube channel subscribe ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਇਹ ਬਾਰਡਰ ਦੇ ਤੌਰ ਤੇ ਇਸ ਤਰ੍ਹਾਂ ਮੈਂ ਦੋ ਲਾਈਨਾਂ ਉਲਟੀਆਂ ਬਣਾਈਆਂ। ਤੁਸੀਂ ਕਿਸੇ ਵੀ ਤਰ੍ਹਾਂ ਦਾ ਬਾਰਡਰ ਬਣਾ ਸਕਦੇ ਹੋ। ਉਸ ਤੋਂ ਬਾਅਦ ਆਪਣਾ ਜਿਹੜਾ ਇਹ ਡਿਜ਼ਾਈਨ ਉੱਪਰ ਬਣਾ ਸਕਦੇ ਹਾਂ। ਪਹਿਲੀ ਸਿਲਾਈ ਡਿਜ਼ਾਈਨ ਦੀ ਆਪਾਂ ਸ਼ੁਰੂ ਕਰਾਂਗੇ ਸਿੱਧੇ ਪਾਸੇ ਤੋਂ। ਕੰਨੀ ਵਾਲਾ ਕੁੰਡਾ ਜਿਹੜਾ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ, ਵਾਧੂ ਕੁੰਡਾ, ਠੀਕ ਹੈ। ਅੱਗੇ 6-6 ਕੁੰਡਿਆਂ ਤੇ ਡਿਜ਼ਾਈਨ ਚੱਲੂਗਾ ਆਪਣੀ। ਤਿੰਨ ਕੁੰਡੇ ਸਿੱਧੇ ਬਣਾਵਾਂਗੇ, 1, 2, 3, ਠੀਕ ਹੈ। ਇਸ ਤਰ੍ਹਾਂ ਤਿੰਨ ਕੁੰਡੇ ਸਿੱਧੇ ਬਣਾ ਕੇ ਇੱਕ ਕੁੰਡਾ ਬਣਾਵਾਂਗੇ ਆਪਾਂ ਉਲਟਾ, ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਥ੍ਰੈਡ ਪਿੱਛੇ ਕਰਾਂਗੇ। ਇੱਕ ਕੁੰਡਾ ਜਿਹੜਾ ਆਪਣਾ ਇਹ, ਇਹਦੇ ਵਿੱਚ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ ਦੋ ਵਾਰ ਥ੍ਰੈਡ ਲਪੇਟ ਕੇ ਸਿੱਧਾ ਬਣਾਉਣਾ, ਠੀਕ ਹੈ, ਇਸ ਤਰ੍ਹਾਂ। ਫਿਰ ਅੱਗੇ ਇੱਕ ਕੁੰਡਾ ਉਲਟਾ, 6 ਕੁੰਡੇ ਹੋ ਗਏ। ਤਿੰਨ ਕੁੰਡੇ ਆਪਣੇ ਸਿੱਧੇ ਹੋ ਗਏ, ਇੱਕ ਉਲਟਾ, ਫਿਰ ਦੋ ਵਾਰ ਧਾਗਾ ਲਪੇਟ ਕੇ ਸਿੱਧਾ ਕੁੰਡਾ ਬਣਾਇਆ, ਇੱਕ ਉਲਟਾ। ਇਹੀ 6-6 ਕੁੰਡੇ ਜਿਹੜੇ ਆਪਾਂ ਬਾਰ-ਬਾਰ ਰਿਪੀਟ ਕਰਨੇ ਆ ਪਹਿਲੀ ਸਿਲਾਈ ਤੇ। ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਸਿੱਧੇ, 1, 2, 3, ਇੱਕ ਕੁੰਡਾ ਆਪਣਾ ਉਲਟਾ, ਠੀਕ ਹੈ, ਥ੍ਰੈਡ ਪਿੱਛੇ। ਫਿਰ ਉਸੇ ਤਰ੍ਹਾਂ ਦੋ ਵਾਰ ਧਾਗਾ ਲਪੇਟ ਕੇ ਸਿੱਧਾ ਕੁੰਡਾ ਬਣਾਉਣਾ ਇਸ ਤਰ੍ਹਾਂ, ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, 6 ਕੁੰਡੇ ਹੋ ਗਏ। ਥ੍ਰੈਡ ਕਰਾਂਗੇ ਪਿੱਛੇ, ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਸਿੱਧੇ, 1, 2, 3, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਦੋ ਵਾਰ ਧਾਗਾ ਲਪੇਟ ਕੇ ਸਿੱਧਾ ਕੁੰਡਾ ਬਣਾਇਆ, ਫਿਰ ਇੱਕ ਕੁੰਡਾ ਉਲਟਾ, 6 ਕੁੰਡੇ ਹੋ ਗਏ। ਲਾਸਟ ਤੇ ਫਿਰ ਉਸੇ ਤਰ੍ਹਾਂ ਜਿਵੇਂ ਸਟਾਰਟਿੰਗ 'ਚ ਆਪਣੇ ਤਿੰਨ ਕੁੰਡੇ ਸਿੱਧੇ ਆਏ ਸੀ, ਲਾਸਟ ਤੇ ਵੀ ਤਿੰਨ ਕੁੰਡੇ ਸਿੱਧੇ ਆ ਕੇ ਕੰਨੀ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ, ਸਿੱਧੀ ਸਿਲਾਈ ਇਸ ਤਰ੍ਹਾਂ, ਠੀਕ ਹੈ। ਇੱਕ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਉਲਟੀ ਸਾਈਡ ਤੋਂ, ਵਾਧੂ ਕੁੰਡਾ ਉਤਾਰ ਲਿਆ ਇਸ ਤਰ੍ਹਾਂ ਆਪਾਂ, ਠੀਕ ਹੈ। ਅੱਗੇ ਆਪਣੀ 1, 2, 3 ਕੁੰਡੇ ਉਲਟੇ ਆ ਗਏ ਜਿਹੜੇ ਉਧਰ ਸਿੱਧੇ ਬਣਾਏ ਸੀ। ਇਸ ਤਰ੍ਹਾਂ ਜਿਹੜਾ ਉਧਰ ਆਪਾਂ ਉਲਟਾ ਕੁੰਡਾ ਬਣਾਇਆ, ਇੱਧਰ ਸਿੱਧਾ ਬਣਾ ਲਾਂਗੇ। ਥ੍ਰੈਡ ਕਰਾਂਗੇ ਅੱਗੇ, ਜਿਹੜਾ ਆਪਾਂ ਹੁਣ ਉਧਰ ਦੋ ਵਾਰ ਥ੍ਰੈਡ ਲਪੇਟ ਕੇ ਕੁੰਡਾ ਬਣਾਇਆ, ਇਹਨੂੰ ਸਲਿੱਪ ਕਰ ਲਾਂਗੇ। ਥ੍ਰੈਡ ਕਰਾਂਗੇ ਪਿੱਛੇ, ਜਿਹੜਾ ਉਧਰ ਉਲਟਾ ਬਣਾਇਆ ਇੱਧਰ ਸਿੱਧਾ। 6 ਕੁੰਡੇ ਹੋ ਗਏ, 3 ਉਲਟੇ, ਇੱਕ ਸਿੱਧਾ, ਇੱਕ ਸਲਿੱਪ, ਇੱਕ ਸਿੱਧਾ। ਫਿਰ ਉਸੇ ਤਰ੍ਹਾਂ 3 ਕੁੰਡੇ ਉਲਟੇ, 1, 2, 3, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਕੁੰਡਾ ਸਲਿੱਪ, ਥ੍ਰੈਡ ਪਿੱਛੇ, ਇੱਕ ਕੁੰਡਾ ਸਿੱਧਾ। 6 ਕੁੰਡੇ ਹੋ ਗਏ। ਥ੍ਰੈਡ ਅੱਗੇ 3 ਕੁੰਡੇ ਉਲਟੇ, 1, 2, 3, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਕੁੰਡਾ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ। ਲਾਸਟ ਤੇ ਵੀ ਉਸੇ ਤਰ੍ਹਾਂ 3 ਕੁੰਡੇ ਉਲਟੇ ਆ ਗਏ। ਕੰਨੀ ਵਾਲਾ ਕੁੰਡਾ ਉਲਟੀ ਸਿਲਾਈ ਉਲਟਾ ਬਣਾ ਲਾਂਗੇ। ਦੋ ਸਲਾਈਆਂ ਕੰਪਲੀਟ ਹੋ ਗਈਆਂ, ਠੀਕ ਹੈ। ਇਸ ਤਰ੍ਹਾਂ ਤੀਸਰੀ ਸਿਲਾਈ ਆਪਣੀ ਡਿਜ਼ਾਈਨ ਦੀ। ਇੱਕ ਕੁੰਡਾ ਉਤਾਰਾਂਗੇ, ਉਸ ਤੋਂ ਬਾਅਦ 3 ਕੁੰਡੇ ਸਿੱਧੇ, 1, 2, 3, ਇਸ ਤਰ੍ਹਾਂ, ਠੀਕ ਹੈ। ਇੱਕ ਕੁੰਡਾ ਉਲਟਾ, ਜਿਹੜਾ ਹੁਣ ਆਪਾਂ ਸਲਿੱਪ ਕੀਤਾ ਸੀ ਇਹਨੂੰ ਸਿੱਧਾ ਬਣਾ ਲਾਂਗੇ। ਇੱਕ ਸਿੱਧਾ, ਇੱਕ ਉਲਟਾ। ਥ੍ਰੈਡ ਕਰਾਂਗੇ ਪਿੱਛੇ, 3 ਕੁੰਡੇ ਸਿੱਧੇ, 1, 2, 3, ਇੱਕ ਕੁੰਡਾ ਉਲਟਾ, ਫਿਰ ਇੱਕ ਕੁੰਡਾ ਜਿਹੜਾ ਸਲਿੱਪ ਕੀਤਾ ਸੀ ਸਿੱਧਾ, ਇੱਕ ਕੁੰਡਾ ਉਲਟਾ। ਥ੍ਰੈਡ ਕਰਾਂਗੇ ਪਿੱਛੇ, 1, 2, 3 ਕੁੰਡੇ ਸਿੱਧੇ, ਥ੍ਰੈਡ ਅੱਗੇ ਇੱਕ ਉਲਟਾ, ਥ੍ਰੈਡ ਪਿੱਛੇ ਜਿਹੜਾ ਸਲਿੱਪ ਕੀਤਾ ਸੀ ਇਹਨੂੰ ਸਿੱਧਾ ਬਣਾਵਾਂਗੇ, ਫਿਰ ਇੱਕ ਉਲਟਾ, ਠੀਕ ਹੈ। ਇਸ ਤਰ੍ਹਾਂ ਲਾਸਟ ਤੇ ਉਸੇ ਤਰ੍ਹਾਂ 3 ਕੁੰਡੇ ਸਿੱਧੇ ਆ ਗਏ। ਕੰਨੀ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ। ਚੌਥੀ ਸਿਲਾਈ ਰੋਂਗ ਸਾਈਡ ਤੋਂ ਉਸੇ ਤਰ੍ਹਾਂ ਇੱਕ ਕੁੰਡਾ ਉਤਾਰਿਆ। ਹੁਣ ਚੌਥੀ ਸਿਲਾਈ ਆਪਾਂ ਜਿਹੜੇ ਕੁੰਡੇ ਉਲਟੇ ਬਣਾਉਂਦੇ ਆ ਰਹੇ ਹਾਂ ਉਲਟੀ ਸਾਈਡ ਤੋਂ ਥ੍ਰੈਡ ਕਰਾਂਗੇ ਪਿੱਛੇ, ਇਹਨਾਂ ਨੂੰ ਸਿੱਧੇ ਬਣਾਵਾਂਗੇ ਚੌਥੀ ਸਿਲਾਈ 'ਚ। 1, 2, 3, ਠੀਕ ਹੈ। ਫਿਰ ਆਪਣਾ ਚੌਥਾ ਕੁੰਡਾ ਵੀ ਸਿੱਧਾ ਆ ਗਿਆ ਇਸ ਤਰ੍ਹਾਂ। ਪੰਜਵਾਂ ਕੁੰਡਾ ਆ ਗਿਆ ਉਲਟਾ, ਛੇਵਾਂ ਕੁੰਡਾ ਆ ਗਿਆ ਸਿੱਧਾ। 6 ਕੁੰਡੇ ਹੋ ਗਏ, 3 ਸਿੱਧੇ, ਚੌਥਾ ਕੁੰਡਾ ਸਿੱਧਾ, ਪੰਜਵਾਂ ਉਲਟਾ, ਛੇਵਾਂ ਸਿੱਧਾ। ਫਿਰ ਉਸੇ ਤਰ੍ਹਾਂ 3 ਕੁੰਡੇ ਸਿੱਧੇ, 1, 2, 3, ਠੀਕ ਹੈ। ਚੌਥਾ ਕੁੰਡਾ ਵੀ ਸਿੱਧਾ ਇਸ ਤਰ੍ਹਾਂ। ਥ੍ਰੈਡ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਇੱਕ ਕੁੰਡਾ ਸਿੱਧਾ, 6 ਕੁੰਡੇ ਹੋ ਗਏ। ਥ੍ਰੈਡ ਪਿੱਛੇ, ਤਿੰਨ ਕੁੰਡੇ ਸਿੱਧੇ, 1, 2, 3, ਚੌਥਾ ਕੁੰਡਾ ਵੀ ਸਿੱਧਾ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਇੱਕ ਕੁੰਡਾ ਸਿੱਧਾ, 6 ਕੁੰਡੇ ਹੋ ਗਏ। ਲਾਸਟ ਤੇ ਵੀ ਉਸੇ ਤਰ੍ਹਾਂ ਤਿੰਨ ਕੁੰਡੇ ਸਿੱਧੇ ਆ ਜਾਣਗੇ, 1, 2, 3। ਕੰਨੀ ਵਾਲਾ ਕੁੰਡਾ, ਉਲਟੀ ਸਿਲਾਈ ਹੈ, ਉਲਟਾ ਬਣਾ ਲਾਂਗੇ। ਚਾਰ ਸਿਲਾਈਆਂ ਕੰਪਲੀਟ ਹੋ ਗਈਆਂ ਆਪਣੇ ਡਿਜ਼ਾਈਨ ਦੀਆਂ ਇਸ ਤਰ੍ਹਾਂ। ਪੰਜਵੀਂ ਸਿਲਾਈ ਬਣਾਵਾਂਗੇ ਆਪਾਂ ਸਿੱਧੇ ਪਾਸੇ ਤੋਂ। ਇੱਕ ਕੁੰਡਾ ਉਤਾਰ ਕੇ ਥ੍ਰੈਡ ਕਰਾਂਗੇ ਅੱਗੇ। ਹੁਣ ਜਿਹੜੇ ਉਲਟੇ ਕੁੰਡੇ, ਇਹਨਾਂ ਨੂੰ ਆਪਾਂ ਉਲਟੇ ਬਣਾਵਾਂਗੇ, ਜਿਹੜੇ ਇੱਧਰ ਉਲਟੇ ਦਿਖਾਈ ਦੇ ਰਹੇ, 1, 2, 3। ਪਹਿਲਾਂ ਆਪਾਂ ਇਹ ਸਿੱਧੇ ਬਣਾਏ ਸੀ, ਪੰਜਵੀਂ ਸਿਲਾਈ 'ਚ ਆਪਾਂ ਬਣਾਉਣੇ ਉਲਟੇ, ਠੀਕ ਹੈ। ਫਿਰ ਜਿਹੜਾ ਕੁੰਡਾ ਇਹ ਉਲਟਾ, ਇਹਨੂੰ ਉਲਟਾ ਬਣਾ ਲੈਣਾ ਇਸ ਤਰ੍ਹਾਂ। ਹੁਣ ਜਿਹੜਾ ਆਪਣਾ ਕੁੰਡਾ ਇਹ ਪੰਜਵਾਂ ਕੁੰਡਾ ਇਸ ਤਰ੍ਹਾਂ ਸਿੱਧਾ ਦਿਖਾਈ ਦੇ ਰਿਹਾ ਆਪਾਂ ਨੂੰ ਇਸ ਤਰ੍ਹਾਂ, ਇਹ ਆਪਾਂ 1, 2, ਦੋ ਹੋਲ ਛੱਡ ਕੇ ਜਿਹੜਾ ਆਪਾਂ ਨੂੰ ਇਹ ਹੋਲ ਦਿਖਾਈ ਦੇ ਰਿਹਾ, ਥ੍ਰੈਡ ਪਿੱਛੇ ਕਰ ਲੈਣਾ, ਇਹਦੇ ਵਿੱਚ ਦੀ ਆਪਾਂ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਕੁੰਡਾ ਬਣਾ ਲਿਆ, ਹੁਣ ਆਪਾਂ ਇਹ ਸਿਲਾਈ ਤੇ ਕਰਨਾ, ਫਿਰ ਪਿਛਲੀ ਸਾਈਡ ਤੋਂ 2 ਦਾ 1 ਬਣਾ ਦੇਣਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਫਿਰ ਇੱਕ ਕੁੰਡਾ ਉਲਟਾ ਇਸ ਤਰ੍ਹਾਂ, 6 ਕੁੰਡੇ ਹੋ ਗਏ। ਹੁਣ ਥ੍ਰੈਡ ਫੇਰ ਪਿੱਛੇ ਕਰਾਂਗੇ, ਤਿੰਨ ਕੁੰਡੇ ਆਪਾਂ ਬਣਾਵਾਂਗੇ ਉਲਟੇ, 1, 2, 3, ਠੀਕ ਹੈ। ਚੌਥਾ ਕੁੰਡਾ ਵੀ ਉਲਟਾ ਦਿਖਾਈ ਦੇ ਰਿਹਾ, ਉਲਟਾ ਬਣਾਵਾਂਗੇ, ਥ੍ਰੈਡ ਕਰਾਂਗੇ ਪਿੱਛੇ। ਪੰਜਵਾਂ ਕੁੰਡਾ ਜਿਹੜਾ ਆਪਾਂ ਨੂੰ ਇਸ ਤਰ੍ਹਾਂ ਦਿਖਾਈ ਦੇ ਰਿਹਾ, ਫਿਰ ਉਸੇ ਤਰ੍ਹਾਂ 1, 2 ਹੋਲ ਛੱਡ ਕੇ ਜਿਹੜਾ ਆਪਾਂ ਨੂੰ ਇਹ ਹੋਲ ਦਿਖਾਈ ਦੇ ਰਿਹਾ, ਸਿੱਧਾ ਕੁੰਡਾ ਇਹਦੇ ਵਿੱਚ ਦੀ ਇਸ ਤਰ੍ਹਾਂ ਬਣਾਵਾਂਗੇ, ਇਹ ਸਿਲਾਈ ਤੇ ਕਰ ਲਾਂਗੇ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, 6 ਕੁੰਡੇ ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਉਲਟੇ, 1, 2, 3, ਚੌਥਾ ਕੁੰਡਾ ਵੀ ਉਲਟਾ, ਥ੍ਰੈਡ ਪਿੱਛੇ। ਹੁਣ ਜਿਹੜਾ ਪੰਜਵਾਂ ਕੁੰਡਾ, 1, 2 ਹੋਲ ਛੱਡ ਕੇ ਤੀਸਰੇ ਹੋਲ ਵਿੱਚੋਂ ਇਸ ਤਰ੍ਹਾਂ ਕੁੰਡਾ ਬਣਾਉਣਾ, ਇਹ ਸਿਲਾਈ ਤੇ ਕਰਨਾ, 2 ਦਾ 1 ਬਣਾ ਦੇਣਾ ਇਸ ਤਰ੍ਹਾਂ, ਅੱਗੇ ਕੁੰਡਾ ਉਲਟਾ, 6 ਕੁੰਡੇ ਹੋ ਗਏ। ਥ੍ਰੈਡ ਪਿੱਛੇ, ਲਾਸਟ ਤੇ ਉਸੇ ਤਰ੍ਹਾਂ 1, 2, ਤਿੰਨ ਕੁੰਡੇ ਉਲਟੇ, ਕੰਨੀ ਵਾਲਾ ਕੁੰਡਾ, ਸਿੱਧੀ ਸਿਲਾਈ ਹੈ, ਸਿੱਧਾ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਪੰਜ ਸਿਲਾਈਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਛੇਵੀਂ ਸਿਲਾਈ ਬਣਾਉਣੀ ਹੈ ਉਲਟ ਪਾਸੇ ਤੋਂ।
ਇੱਕ ਕੁੰਡਾ ਉਤਾਰਿਆ, ਥ੍ਰੈਡ ਕੀਤਾ ਪਿੱਛੇ। ਹੁਣ ਆਪਾਂ ਸਾਰੇ ਕੁੰਡੇ ਸਿੱਧੇ ਬਣਾ ਲੈਣੇ। 6 ਸਲਾਈਆਂ ਦਾ ਡਿਜ਼ਾਈਨ, 6 ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ। ਜਿਵੇਂ ਜਿਵੇਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਂਦੇ ਜਾਵਾਂਗੇ, ਉਸੇ ਤਰ੍ਹਾਂ ਆਪਣਾ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਬਣ ਕੇ ਆਉਂਦਾ। 6 ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ। ਛੇਵੀਂ ਸਿਲਾਈ ਡਿਜ਼ਾਈਨ ਦੀ ਉਲਟ ਪਾਸੇ ਤੋਂ ਸਾਰੀ ਸਿੱਧੀ ਬਣਾ ਲੈਣੀ ਹੈ। ਲਓ ਜੀ, ਇਹੀ 6 ਸਲਾਈਆਂ ਦਾ ਆਪਣਾ ਡਿਜ਼ਾਈਨ ਹੈ। ਹੁਣ ਦੁਬਾਰਾ ਜਦੋਂ ਡਿਜ਼ਾਈਨ ਆਪਾਂ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਸ਼ੁਰੂ ਕਰਨਾ ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ। ਇੱਕ ਕੁੰਡਾ ਉਤਾਰ ਕੇ ਤਿੰਨ ਸਿੱਧੇ, ਇੱਕ ਉਲਟਾ, ਇੱਕ ਕੁੰਡੇ ਵਿੱਚ ਸਿਲਾਈ ਕੱਢ ਕੇ ਦੋ ਵਾਰ ਧਾਗਾ ਲਪੇਟ ਕੇ ਸਿੱਧਾ, ਫਿਰ ਇੱਕ ਉਲਟਾ। ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ, ਉਸੇ ਤਰ੍ਹਾਂ ਪਹਿਲੀ ਸਿਲਾਈ ਤੋਂ ਡਿਜ਼ਾਈਨ ਦੁਬਾਰਾ ਸ਼ੁਰੂ ਕਰ ਲੈਣਾ। 6-6 ਸਲਾਈਆਂ ਰਿਪੀਟ ਕਰਦੇ ਜਾਣਾ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜੀ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।